ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਸੀ ਹਰੀਕੇ ਪੱਤਣ ਦੇ ਲਾਗੇ, ਜੋ ਸਮੇਂ ਦੀ ਬਹੁਤ ਵੱਡੀ ਮਾਰ ਪਈ ਆ ਪੰਜਾਬ ਨੂੰ। ਬਹੁਤ ਜ਼ਿਆਦਾ ਨੁਕਸਾਨ ਹੋਇਆ। ਅੱਜ ਅਸੀਂ ਦੇਖ ਰਹੇ ਹਾਂ, ਬਹੁਤ ਮਨ ਉਦਾਸ ਹੈ ਕਿ ਕਿਵੇਂ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ, ਕਿੱਡਾ ਸੋਹਣਾ ਝੋਨਾ ਸੀ ਜਿਹੜਾ ਬਿਲਕੁਲ ਬਰਬਾਦ ਹੋ ਗਿਆ। ਵੇਖੋ, ਸਾਰੀਆਂ ਆਹ ਮੋਟਰਾਂ ਜਿਹੜੀਆਂ ਪਾਣੀ 'ਚ ਡੁੱਬੀਆਂ ਹੋਈਆਂ ਤੇ ਬਹੁਤ ਵੱਡੀ ਸਮੇਂ ਦੀ ਮਾਰ ਆ। ਤੇ ਮੈਂ ਚਾਹੁੰਦਾ ਕਿ ਅਸੀਂ ਸਾਰੇ ਰਲ ਕੇ ਪੰਜਾਬ ਦੇ ਨਾਲ ਖੜ੍ਹੀਏ, ਜਿਸ ਪ੍ਰਕਾਰ ਦਾ ਵੀ ਸਹਿਯੋਗ ਪਾ ਸਕਦਾ ਜ਼ਰੂਰ ਪਾਵੇ। ਤੇ ਅੱਜ ਅਸੀਂ ਸੇਵਾ ਲੈ ਕੇ ਆਏ ਸੀ, ਹਰੇਕ ਪ੍ਰਕਾਰ ਦੀ ਰਾਸ਼ਨ, ਪਸ਼ੂਆਂ ਵਾਸਤੇ ਚਾਰ, ਤੂੜੀ, ਇਹ ਸਾਰਾ ਕੁਝ ਲੈ ਕੇ ਆਏ ਸੀ, ਕਿਉਂਕਿ ਲੋਕਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ ਜੀ, ਪਸ਼ੂਆਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ, ਕਿਉਂਕਿ ਘਰਾਂ ਤੋਂ ਵਿੱਚੋਂ ਬਾਹਰ ਨਹੀਂ ਨਿਕਲਿਆ ਜਾ ਰਿਹਾ। ਘਰਾਂ ਦੇ ਵਿੱਚ ਪਾਣੀ ਬਿਲਕੁਲ ਵੜਿਆ, ਸਾਰਿਆਂ ਘਰਾਂ ਵਿੱਚ, ਘਰ ਅੱਧੇ ਅੱਧੇ ਘਰ ਡੁੱਬੇ ਆ। ਵੇਖ ਕੇ ਮਨ ਨੂੰ ਬਹੁਤ ਉਦਾਸੀ ਹੋਈ ਅੱਜ। ਤੇ ਆਪਣੀਆਂ ਸਰਕਾਰਾਂ ਬਾਰੇ ਵੀ ਸਾਨੂੰ ਸੋਚਣਾ ਪਿਆ ਕਿ ਸਰਕਾਰਾਂ ਨੇ ਅੱਜ ਵਧੀਆ ਪ੍ਰਬੰਧ ਨਹੀਂ ਕੀਤੇ। ਰਾਸ਼ਨ ਜਦੋਂ ਅਸੀਂ ਲੈ ਕੇ ਗਏ ਤੇ ਜਿਹੜੇ ਨੇੜੇ ਨੇੜੇ ਘਰ ਆ, ਬਸ ਉੱਥੋਂ ਤੱਕ ਹੀ ਸੀਮਤ ਆ, ਗਾੜੀ ਲੈ ਕੇ ਜਾਣ ਦਾ ਕੋਈ ਵੀ ਪ੍ਰਬੰਧ ਨਹੀਂ। ਟਰੈਕਟਰ ਵੀ ਅਗਾਂਹ ਨਹੀਂ ਜਾਂਦੇ, ਉਹ ਵੀ ਬੜੀ ਮੁਸ਼ਕਲ ਆ ਰਹੀ ਆ। ਇਹ ਪ੍ਰਬੰਧ ਵੀ ਹੋਣੇ ਚਾਹੀਦੇ ਆ। ਬਾਕੀ ਸਾਰੇ ਜਿਹੜੇ ਸਿੱਖ ਆ, ਜਿਹੜੇ ਪੰਜਾਬੀ ਆ, ਉਹ ਅੱਜ ਪੰਜਾਬ ਦੇ ਨਾਲ ਖੜ੍ਹਨ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਅਸੀਂ ਵੀਡੀਓ ਵਿੱਚ ਵੇਖ ਲੈਂਦੇ ਹਾਂ, ਸਾਨੂੰ ਲੱਗਦਾ ਕਿ ਕੁਝ ਹੋਰ ਗੱਲ ਆ, ਪਰ ਜਦੋਂ ਅਸੀਂ ਆਪ ਜਾ ਕੇ ਵੇਖਦੇ ਹਾਂ, ਐਡੀ ਤੇਜ਼ ਪਾਣੀ ਚੱਲ ਰਿਹਾ, ਤੇ ਫਿਰ ਮਨ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ। ਅੱਜ ਲੋੜ ਹੈ ਸਾਡੇ ਨਾਲ ਸੈਂਟਰ ਸਰਕਾਰ ਨੂੰ ਵੀ ਖੜ੍ਹਨ ਦੀ, ਉਹ ਵੀ ਕੋਈ ਨਾ ਕੋਈ ਪ੍ਰਬੰਧ ਕਰਨ ਤਾਂ ਜੋ ਪੰਜਾਬ ਨੂੰ ਇਸ ਮਾਰ ਤੋਂ ਬਚਾਇਆ ਜਾ ਸਕੇ। ਬਾਕੀ ਸਾਰੇ ਭਾਈਚਾਰਾ ਖੜ੍ਹਿਆ ਹੀ ਹੈ, ਲੋੜ ਹੈ ਸਾਰਿਆਂ ਨੂੰ ਇਕਜੁੱਟ ਹੋ ਕੇ ਅੱਜ ਪੰਜਾਬ ਦੇ ਨਾਲ ਖੜ੍ਹੀਏ। ਬਹੁਤ ਜ਼ਿਆਦਾ ਬੁਰਾ ਹਾਲ ਆ, ਪਾਣੀ ਬਹੁਤ ਤੇਜ਼ ਚੱਲ ਰਿਹਾ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ। ਬਾਕੀ ਜਿਹੜੀ ਇੱਕ ਬੇਨਤੀ ਕਰਨੀ ਕਿ ਜਿਹੜੇ ਅਸੀਂ ਪਸ਼ੂਆਂ ਵਾਸਤੇ ਜਾਂ ਚਾਰਾ ਲੈ ਕੇ ਆ ਰਹੇ ਹਾਂ, ਅਜੇ ਬਹੁਤ ਜ਼ਿਆਦਾ ਪ੍ਰਬੰਧ ਨਹੀਂ ਗਾੜੀ ਲਾਉਣ ਦਾ, ਕਿਤੇ ਰੱਖਣ ਦਾ। 10-15 ਦਿਨ ਜੇ ਆਪਾਂ ਰੁਕ ਜਾਈਏ, ਕਿਉਂਕਿ ਪਾਣੀ ਘਟ ਜੇ, ਫਿਰ ਵੀ ਲੋੜ ਪੈਣੀ ਆ, ਤੇ ਬਾਕੀ ਆਪਾਂ ਸੰਪਰਕ ਕਰਕੇ ਗਾੜੀ ਜਾਈਏ। ਅੱਜ ਬਹੁਤ ਪਰੇਸ਼ਾਨੀ ਆਈ ਸਾਨੂੰ, ਕਿਉਂਕਿ ਅਸੀਂ ਤੂੜੀ, ਚਾਰਾ ਸਾਰਾ ਕੁਝ ਲੈ ਕੇ ਆਏ ਸੀ। ਥੋੜ੍ਹੇ ਜਿਹੇ ਘਰ ਜਿਹੜੇ ਨੇੜੇ ਨੇੜੇ, ਉਹ ਜ਼ਿਆਦਾ ਲੈ ਜਾਂਦੇ ਨੇ, ਬਾਕੀ ਜਿਹੜੇ ਪਿੱਛੇ ਘਰ ਜਿਹੜੇ ਪਾਣੀ ਵਿੱਚ ਡੁੱਬੇ ਹੋਏ ਨੇ, ਉਹਨਾਂ ਤੱਕ ਨਹੀਂ ਪਹੁੰਚਦਾ, ਕਿਉਂਕਿ ਕੋਈ ਪ੍ਰਬੰਧ ਨਹੀਂ ਵਧੀਆ ਹੈਗਾ। ਇਸ ਕਰਕੇ ਜੀ ਬੇਨਤੀ ਹੈ ਕਿ ਬਹੁਤ ਜ਼ਿਆਦਾ ਦੁੱਖ ਲੱਗਾ ਜੀ।
ਪੰਜਾਬ ਦੇ ਇਹ ਹਾਲਾਤ ਵੇਖ ਕੇ, ਲੋਕਾਂ ਦੇ ਇਹ ਹਾਲਾਤ ਵੇਖ ਕੇ ਬਹੁਤ ਜ਼ਿਆਦਾ ਦੁੱਖ ਲੱਗਾ। ਆਓ ਰਲ ਮਿਲ ਕੇ ਆਪਾਂ ਸਾਰੇ ਅੱਜ ਪੰਜਾਬ ਦੇ ਨਾਲ ਖੜੀਏ ਤੇ ਕਿਹੜੇ ਕਿਹੜੇ ਅੱਜ ਪੰਜਾਬ ਦੇ ਨਾਲ ਬਾਹਰਲੇ ਸੂਬਿਆਂ ਤੋਂ ਖੜਦੇ ਆ, ਉਹ ਸਾਨੂੰ ਉਹ ਵੀ ਯਾਦ ਰੱਖਣਾ ਚਾਹੀਦਾ, ਕਿਉਂਕਿ ਕੱਲ੍ਹ ਉਹਨਾਂ ਦੀ ਵੀ ਵਾਰੀ ਆ ਸਕਦੀ। ਵਾਹਿਗੁਰੂ ਸਾਰਿਆਂ ਤੇ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।